ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਤੁਸੀਂ ਦੇਖ ਰਹੇ ਹੋਵੋਗੇ ਰੈਗੂਲਰ ਇੱਕ ਇੱਕ ਦਿਨ ਛੱਡ ਕੇ ਵਲੋਗ ਆ ਰਿਹਾ। ਰੀਜ਼ਨ ਉਹਦੇ ਪਿੱਛੇ ਬੜਾ ਕੱਬਾ ਜਿਹਾ ਹੈਗਾ, ਕਿਉਂਕਿ ਇੱਕ ਤਾਂ ਇਬਾਦਤ ਕਰਕੇ ਥੋੜਾ ਜਿਹਾ ਕੰਮ ਕੁਮ ਜ਼ਿਆਦਾ ਹੋ ਜਾਂਦੇ ਨੇ, ਸ਼ੂਟ ਕਰਨ ਦਾ ਟਾਈਮ ਨਹੀਂ ਮਿਲਦਾ। ਦੂਸਰੇ ਨੰਬਰ ਤੇ ਮੈਨੂੰ ਕੰਮ ਦੇ ਬਹੁਤ ਬਹੁਤ ਮੈਂ ਬਿਜ਼ੀ ਹੋਇਆ ਪਿਆ ਕੰਮਾਂ ਕਾਰਾਂ ਦੇ ਵਿੱਚ। ਤੀਸਰੀ ਗੱਲ ਇਹ ਹੈ ਕਿ ਕਿਰਨ ਥੋੜੇ ਬਿਮਾਰ ਚੱਲ ਰਹੇ ਨੇ, ਉਹਨੂੰ ਖਾਂਸੀ ਜ਼ੁਕਾਮ ਹੈ ਨਾ ਇਹ ਜ਼ਿਆਦਾ ਲੱਗਿਆ ਪਿਆ, ਕਿਉਂਕਿ ਮੌਸਮ ਚੇਂਜ ਹੋ ਰਿਹਾ। ਔਰ ਦੇਖੋ ਜਦੋਂ ਇੰਨੀ ਕੁ ਠੰਡ ਸੀ ਇੰਨਾ ਉਦੋਂ ਬਚਾਅ ਹੋ ਗਿਆ, ਜਦੋਂ ਮੌਸਮ ਜਾ ਰਿਹਾ ਠੀਕ ਹੋ ਗਿਆ ਮੌਸਮ, ਉਦੋਂ ਕਿਰਨ ਬਿਮਾਰ ਹੋ ਗਏ ਹੈ ਨਾ। ਤੇ ਕਿਰਨ ਨੇ ਮੂੰਹ ਦੇ ਉੱਪਰ ਮਾਸਕ ਲਗਾਇਆ ਹੋਇਆ ਤਾਂ ਕਿ ਖਾਂਸੀ ਕਿਸੇ ਹੋਰ ਨੂੰ ਜਾਂ ਇਬਾਦਤ ਨੂੰ ਨਾ ਲੱਗੇ। ਕਿਰਨ ਇਬਾਦਤ ਨੂੰ ਵੀ ਨਹੀਂ ਚੱਕ ਰਹੇ ਹੈਗੇ, ਤੇ ਇਸ ਕਰਕੇ ਸਿਸਟਮ ਇਦਾਂ ਹੀ ਬਣਾ ਕੇ ਰੱਖਿਆ ਹੋਇਆ। ਇਬਾਦਤ ਨੂੰ ਮੈਂ ਤੇ ਮੰਮੀ ਚੱਕ ਰਹੇ ਹਾਂ। ਮੰਮੀ ਵੀ ਹੁਣ ਵਿਚਾਰੇ ਥੱਕੇ ਹੋਏ ਨੇ ਸਵੇਰ ਦੇ, ਕਿਉਂਕਿ ਅੱਜ ਇਹਨਾਂ ਨੂੰ ਠੰਡ ਲੱਗ ਗਈ। ਠੰਡ ਕਿਉਂ ਲੱਗੀ? ਛੱਤ ਦੇ ਉੱਪਰ ਧੁੱਪ ਆਈ ਹੋਈ ਸੀ, ਪਰ ਉੱਤੇ ਹਵਾ ਬੜੀ ਚੱਲ ਰਹੀ ਸੀ। ਉੱਪਰ ਓਟ 'ਚ ਤਾਂ ਬੈਠੇ ਰਹੇ, ਲੇਕਿਨ ਫਿਰ ਵੀ ਇਹਨਾਂ ਨੂੰ ਠੰਡ ਲੱਗ ਗਈ। ਕਿੱਦਾਂ ਮਾਤਾ?
ਠੀਕ ਆ।
ਹੁਣ ਠੀਕ ਹੋ?
ਹੂੰ।
ਸੋ ਇਹਨਾਂ ਨੂੰ ਅੱਜ ਮੈਂ ਲੇਡੀਜ਼ ਨੂੰ ਕਿਹਾ, ਦੋਨਾਂ ਡਿਪਾਰਟਮੈਂਟ ਨੂੰ, ਅੱਜ ਤੁਹਾਡੀ ਛੁੱਟੀ ਹੈ, ਆਪਾਂ ਕੁਝ ਬਾਹਰੋਂ ਲਿਆ ਕੇ ਆਵਾਂਗੇ। ਸੋ ਆਪਾਂ ਪੀਜ਼ਾ ਲਿਆਂਦਾ। ਰੋਟੀ ਖਾਣ ਦਾ ਕਿਸੇ ਦਾ ਮਨ ਨਹੀਂ ਸੀ, ਮੈਂ ਕਿਹਾ ਚਲੋ ਹਲਕਾ ਫੁਲਕਾ ਖਾ ਲੈਂਦੇ ਹਾਂ। ਹਲਕਾ ਹੀ ਪੀਜ਼ਾ ਹੀ, ਬਿਨਾਂ ਚੀਜ਼ ਤੋਂ, ਅਸੀਂ ਬਿਨਾਂ ਚੀਜ਼ ਲੈਸ ਮੰਗਾਇਆ। ਤੇ ਉਸ ਤੋਂ ਉੱਪਰ ਇਹ ਹੈਗਾ ਆਟੇ ਵਾਲਾ ਆਟਾ ਪੀਜ਼ਾ ਹੈ ਨਾ। ਤੇ ਉਸ ਤੋਂ ਬਾਅਦ ਹੁਣ ਖਾਈਏ ਪੀਜ਼ਾ। ਤੇ ਕਿਰਨ ਨੂੰ ਗੈਟ ਵੈਲ ਸੂਨ ਬੋਲੋ ਸਾਰੇ, ਮੰਮੀ ਵੀ ਜਲਦੀ ਹੈਲਦੀ ਹੋ ਜਾਣ। ਮੰਮੀ ਵੀ ਪਤਾ ਨਹੀਂ ਅੱਜ ਢਿੱਲੇ ਪੈ ਗਏ, ਕਿਰਨ ਵੀ ਢਿੱਲੇ ਪੈ ਗਏ, ਦੋਨਾਂ ਦਾ ਸਿਸਟਮ ਡਾਊਨ ਹੋਇਆ ਪਿਆ। ਸੱਸਾਂ ਨੂੰਹਾਂ ਜਦ ਤਾਂ ਬੜੇ ਲੱਛੇ ਪਰਾਂਠੇ ਖਾਂਦੀਆਂ ਸੀ। ਹੈਂ, ਖਾਓ ਲੱਛੇ ਪਰਾਂਠੇ ਹੁਣ। ਹੈਂ ਮੰਮੀ, ਖਾਓ।
ਮੰਮੀ ਖਾਂਦੇ ਸੀ ਲੱਛੇ ਪਰਾਂਠੇ।
ਪਰਾਂਠਿਆਂ ਥੋੜੀ ਬਿਮਾਰ ਕੀਤਾ ਸਾਨੂੰ, ਠੰਡ ਨੇ ਕੀਤਾ ਬਿਮਾਰ।
ਦੋਨੋਂ ਬਿਮਾਰ ਨੇ। ਠੰਡ ਜਾਂਦੀ ਠੰਡ ਲੱਗ ਗਈ ਇਹਨਾਂ ਨੂੰ,
ਜਿੱਦਣ ਦੇ ਇੱਥੇ ਗੜੇ ਪਏ ਉਸ ਤੋਂ ਅਗਲੇ ਦਿਨ ਹੀ ਥੋੜਾ ਜਿਹਾ ਹਾਂ ਮੌਸਮ ਕਰਕੇ ਹੋ ਗਿਆ ਥੋੜਾ, ਓਦਾਂ ਤੇ ਕੋਈ ਨਹੀਂ।
ਸਿਸਟਮ ਬਦਲ ਗਿਆ। ਚਲੋ ਹੋ ਜਾਣਗੇ ਠੀਕ, ਕੋਈ ਚੱਕਰ ਨਹੀਂ।
ਹੂੰ।
ਇਬਾਦਤ ਝੂਲੇ 'ਚ ਪਈ ਆਰਾਮ ਨਾਲ ਝੂਲ ਰਹੀ ਉੱਧਰ, ਜਿਹਦੀ ਆਵਾਜ਼ ਆ ਗਈ ਸਾਨੂੰ ਸੁਣ ਜੇਗੀ।
ਆਹੋ।
ਆ ਬਸ ਪਹਿਲਾਂ ਖਾ ਪੀ ਲਈਏ। ਆ ਕੀ ਹੋ ਰਿਹਾ ਜੀ? ਦੇਖੋ ਜੀ, ਕਿਰਨ ਨੂੰ ਮਸ਼ੀਨ ਲਾਤੀ ਮੂੰਹ ਨੂੰ,
ਕਿੱਦਾਂ ਦੀ ਮਸ਼ੀਨ?
ਆਕਸੀਜਨ ਵਾਲੀ। ਮੂੰਹ ਖੋਲ ਕੇ ਲੈਣੀ ਕਿਰਨ।
ਹਾਂ।
ਇਹ ਉਹ ਹੈ ਨੇਬਲਾਈਜ਼ਰ, ਜਦੋਂ ਜ਼ੁਕਾਮ ਲੱਗਾ ਹੋਵੇ ਜਾਂ ਖਾਂਸੀ ਲੱਗੀ ਹੋਵੇ ਤਾਂ ਇਹਦੇ ਨਾਲ ਕੀ ਹੁੰਦਾ ਕਿ ਦਵਾਈ ਜੀ ਪਾ ਕੇ ਉਹਦੇ ਵਿੱਚ ਮੂੰਹ ਨਾਲ ਸਾਹ ਲਈਦੀ ਹੈ, ਬਲਗਮ ਸਾਰੀ ਖੁਰ ਜਾਂਦੀ ਹੈ, ਫਿਰ ਖਾਂਸੀ ਆਰਾਮ ਨਾਲ ਨਿਕਲ ਕੇ ਬਲਗਮ ਬਾਹਰ ਨਿਕਲ ਆਉਂਦੀ ਹੈ ਸਾਰੀ। ਬਈ ਇਹ ਬਲਗਮ ਨੂੰ ਖੋਰਨ ਵਾਲੀ ਮਸ਼ੀਨ ਹੈ। 10 ਕੁ ਮਿੰਟ ਕਰਨਾ ਹੁੰਦਾ
ਹਾਂ।
ਹੈ। ਧੂੰਆਂ ਨਿਕਲ ਰਿਹਾ ਵਿੱਚੋਂ, ਠੰਡਾ ਧੂੰਆਂ ਕਿ ਨੋਰਮਲ ਹੈ?
ਠੰਡਾ।
ਠੰਡਾ ਧੂੰਆਂ। ਅੰਦਰ ਖਿੱਚੋ ਸਾਹ ਮੂੰਹ ਨਾਲ। ਮਜ਼ਾ ਆ ਰਿਹਾ?
ਹਾਂ।
ਮਸ਼ੀਨ ਦੇਖ ਕੇ, ਤਾਮਝਾਮ ਦੇਖ ਕੇ ਤਾਂ ਐਵੇਂ ਬੜਾ ਖਤਰਨਾਕ ਜਿਹਾ ਲੱਗਦਾ, ਡਰ ਲੱਗਦਾ ਇੱਕਦਮ।
ਪਰ ਠੀਕ ਆ, ਸਟਰੋਂਗ ਮੈਡੀਸਨਸ ਨਹੀਂ ਨਾ ਦਿੱਤੀਆਂ ਜ਼ਿਆਦਾ, ਕਿਉਂਕਿ ਮੈਨੂੰ ਨੀਰੂ
ਚੁੱਪ ਰਹੋ, ਚੁੱਪ ਰਹੋ, ਚੁੱਪ ਰਹੋ, ਸਾਹ ਲਓ। ਵੈਸੇ ਮੈਂ ਬੋਲ ਦੇਣਾ, ਸਟਰੋਂਗ ਮੈਡੀਸਨ ਨਾਲੋਂ ਆਹ ਠੀਕ ਹੈ, ਇਹਦੇ ਨਾਲ ਬਲਗਮ ਖੁਰ ਜਾਂਦੀ ਹੈ। ਸਟਰੋਂਗ ਮੈਡੀਸਨ ਤਾਂ ਨਹੀਂ ਲੈਣੀ ਕਿਉਂਕਿ ਇਬਾਦਤ ਦੁੱਧ ਪੀਂਦੀ ਹੈ ਨਾ, ਇਸ ਕਰਕੇ। ਸੋ ਮੈਡੀਸਨ ਦੀ ਥਾਂ ਤੇ ਇੱਕ ਪੀਣ ਵਾਲੀ ਦਵਾਈ ਦਿੱਤੀ ਤੇ ਬਸ ਇੱਕ ਆਹ ਦਿੱਤਾ ਡਾਕਟਰ ਨੇ, ਉਹਦੇ ਨਾਲ ਹੀ ਆਰਾਮ ਆ ਜਾਣਾ। ਤੇ ਪੈਰਾਸੀਟਾਮੋਲ ਖਾ ਲਓ ਜੇ ਬੋਡੀ ਪੇਨ ਕਰੇ। ਭਾਵੇਂ ਕਿਰਨ ਇੰਨਾ ਜ਼ਿਆਦਾ ਕੰਮ ਨਹੀਂ ਕਰਦੇ, ਪਾਣੀ 'ਚ ਵੀ ਹੱਥ ਨਹੀਂ ਮਾਰਦੇ, ਔਰ ਤੁਸੀਂ ਵੀ ਆਪਣੀਆਂ ਸਲਾਹਾਂ ਦਿੰਦੇ ਹੋ, ਉਹਦੇ ਕਰਕੇ ਆਪਾਂ ਸਾਰਾ ਸਿਸਟਮ ਠੀਕ ਰੱਖਿਆ ਹੋਇਆ। ਪਰ ਫਿਰ ਵੀ ਜਦੋਂ ਮੌਸਮ ਚੇਂਜ ਹੁੰਦਾ ਨਾ, ਐਟਮੋਸਫੇਅਰ ਹੀ ਇੱਦਾਂ ਦਾ ਕਿ ਬੰਦਾ ਬਿਮਾਰ ਹੋ ਹੀ ਜਾਂਦਾ। ਮੰਮੀ ਨੂੰ ਵੀ ਅੱਜ ਬਿਮਾਰੀ, ਉਹ ਠੰਡ ਫੀਲ ਹੋ ਰਹੀ ਹੈ। ਮੈਂ ਮੰਮੀ ਨੂੰ ਵੀ ਪਹਿਲਾਂ ਹੀ ਉਹ ਕਰਕੇ ਰੱਖਾਂ, ਇਹਨਾਂ ਦਾ ਪ੍ਰੀਕਾਸ਼ਨਸ ਲੈ ਕੇ ਰੱਖੀਏ, because ਐ ਨਹੀਂ ਹੋ ਦੋਨੋਂ ਹੀ ਢਿੱਲੀਆਂ ਹੋ ਜਾਣਾ, ਫਿਰ ਔਖਾ ਹੋ ਜਾਣਾ ਮੇਰੇ ਨੂੰ, ਕਿਉਂਕਿ ਇੱਕ ਇੱਕ ਬੰਦਾ ਵੀ ਢਿੱਲਾ ਹੋ ਜਾਏ ਨਾ, ਬੜਾ ਔਖਾ ਜਿਹਾ ਹੋ ਜਾਂਦਾ, ਕਿਉਂਕਿ ਹੁੰਦਾ ਰਹਿੰਦਾ ਵੀ ਯਾਰ ਰੌਣਕ ਜਿਹੀ ਖਤਮ ਹੋਈ ਹੈ ਘਰ ਦੀ, ਹੈ ਨਾ। ਤੇ ਔਰ ਕਿਰਨ ਮੰਮੀ ਵੀ, ਮੰਮੀ ਜਿਵੇਂ ਉਹ ਨਹੀਂ ਹੋਇਆ, ਬਸ ਬੋਰਿੰਗ ਜਿਹਾ ਹੋਇਆ ਪਿਆ। ਕਿਰਨ ਬਿਮਾਰ ਹੋਣਾ, ਬੋਰ ਜਿਹਾ ਹੋਇਆ ਪਿਆ ਸਿਸਟਮ ਘਰ, ਹੈ ਨਾ। ਮੰਮੀ ਵੀ ਅੱਜ ਥੋੜ੍ਹਾ ਜਿਹਾ ਮੰਮੀ ਨੇ ਟੀਵੀ ਟੂਵੀ ਦੇਖਿਆ, ਹੈ ਨਾ, ਪਾਠ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਨੇ, ਪਾਠ ਕਰਦੇ ਨੇ, ਫਿਰ ਉਸ ਤੋਂ ਬਾਅਦ ਉਹ ਸਿਸਟਮ ਫਰੀ ਫਰੀ ਜਿਹਾ ਰਿਹਾ। ਨਹੀਂ ਤਾਂ ਕਿਰਨ ਤੇ ਮੰਮੀ ਲੱਗੇ ਰਹਿੰਦੇ ਨੇ, ਗੱਲਾਂ ਗੁੱਲਾਂ ਮਾਰੀ ਜਾਂਦੇ ਨੇ, ਹਨਾ, ਕੋਈ ਸੂਟਾਂ ਦੀਆਂ ਗੱਲਾਂ ਛੇੜਦੀਆਂ, ਕੋਈ ਕਿਹੜੀਆਂ ਛੇੜਦੀਆਂ, ਕਿਤੇ ਪਲੈਨਿੰਗਾਂ ਬਣਾ ਲਈ ਇਹਨਾਂ ਨੇ। ਪਰ ਉਹ ਹਨਾ ਥੋੜ੍ਹਾ ਜਿਹਾ ਹੋਇਆ ਹੀ ਪਿਆ ਸਿਸਟਮ। ਤੇ ਬਾਬਾ ਜੀ ਮਿਹਰ ਕਰਨ, ਕਿਰਨ ਠੀਕ ਜਲਦੀ ਠੀਕ ਹੋਣ, ਅਸੀਂ ਜਾਈਏ ਕਿਤੇ ਘੁੰਮ ਫਿਰ ਕੇ ਆਈਏ, ਕਿ ਹੁਣ ਧੁੱਪਾਂ ਚੜ੍ਹ ਰਹੀਆਂ ਨੇ। ਹੁਣ ਉਹ ਵਾਲੀ ਠੰਡ ਜਦੋਂ ਗੜੇ ਜਿਹੇ ਪਏ ਸੀ, ਬਰਫ਼ ਜਿਹੀ ਗਿਰੀ ਸੀ, ਉਹ ਤਾਂ ਮੌਸਮ ਠੀਕ ਹੋ ਗਿਆ, ਲੇਕਿਨ ਧੁੱਪਾਂ ਚੜ੍ਹ ਰਹੀਆਂ ਨੇ, ਵਧੀਆ ਸਿਸਟਮ ਬਣ ਜਾਣਾ ਹੁਣ। ਹੁਣ ਜਾ ਕੇ ਆਉਂਦੇ ਹਾਂ। ਅੱਜ ਦੇਖੋ ਕਮਾਲ ਹੋਇਆ ਪਿਆ, ਇਬਾਦਤ ਝੂਲੇ 'ਚ ਆਰਾਮ ਨਾਲ ਸੁੱਤੀ ਪਈ ਹੈ, ਨਹੀਂ ਤਾਂ ਇਸ ਟਾਈਮ ਤੱਕ ਤਾਂ ਸੌਂਦੀ ਨਹੀਂ ਹੁੰਦੀ। ਉਹ ਚੰਗਾੜਾਂ ਚੱਕੀਆਂ ਹੁੰਦੀਆਂ ਨੇ ਵੀ ਉਹ ਖੇਡ ਰਹੀ ਹੁੰਦੀ ਹੈ, ਮਤਲਬ ਪੂਰੀ ਐਕਟਿਵ ਹੁੰਦੀ ਹੈ। ਚਲੋ ਸੁੱਤੀ ਹੋਈ ਵਧੀਆ। ਇਸੀ ਬਹਾਨੇ ਕਿਰਨ ਦੇ ਵੀ ਆਪਣੀ ਮਸ਼ੀਨੀ ਵੀ ਹੋ ਗਈ ਸਿਸਟਮ।
ਹਾਂ, ਟਾਈਮ ਕਿੰਨਾ ਹੋਇਆ?
ਟਾਈਮ ਤਾਂ ਹਲੇ 9:30 ਹੋ ਗਏ ਨੇ। ਆਹ ਦੋ ਕੈਪਸੂਲ ਜਿਹੇ ਸੀ ਲੰਬੇ ਲੰਬੇ ਜਿਹੇ ਲਿਕੁਇਡ ਜਿਹੇ, ਇਹ ਪਾਏ ਨੇ ਇਹਦੇ ਵਿੱਚ। ਤੇ ਹਾਲੇ ਬਾਬਾ ਜੀ ਦੀ ਅਲਮਾਰੀ ਵੀ ਨਹੀਂ ਹਾਲੇ ਸੈੱਟ ਹੋਣ ਤੇ ਆ ਰਹੀ। ਰੀਜ਼ਨ ਉਹੀ, ਕਿਰਨ ਬਿਮਾਰ ਨੇ, ਮੈਂ ਆਕਿਊਪਾਈਡ ਹੋਇਆ ਹੋਇਆ, ਮੰਮੀ ਇਕੱਲੇ ਨਹੀਂ ਕਰ ਸਕਦੇ, ਕਰ ਤਾਂ ਲੈਣਗੇ ਪਰ ਹਨਾ ਵੀ ਰਲ ਮਿਲ ਕੇ ਸਿਸਟਮ ਵਧੀਆ ਰੌਣਕ ਜਿਹੀ ਲੱਗੀ ਰਹਿ ਜਾਂਦੀ ਹੈ। ਤੇ ਸਿਸਟਮ ਇਹ ਹੈ, ਫਿਰ ਮੈਂ ਫਿਰ ਅੱਜ ਕਿਹਾ, ਮੈਂ ਕਿਹਾ ਤੁਸੀਂ ਰਹਿਣ ਦਿਓ, ਰੋਟੀ ਪਾਣੀ ਰਹਿਣ ਦਿਓ, ਮੈਂ ਬਾਹਰੋਂ ਕੁਛ ਪੀਜ਼ਾ ਲੈ ਆਉਣਾ। ਖਾਧਾ ਵੀ ਕਿਸੇ ਨੇ ਨਹੀਂ, ਇੱਕ ਇੱਕ ਸਲਾਈਸ ਲਿੱਤੀ, ਉਹ ਵੀ ਰੱਖਤਾ। ਮਨ ਹੀ ਨਹੀਂ ਕਰ ਰਿਹਾ ਖਾਣ ਨੂੰ। ਹੁਣ ਖਾਂਸੀ ਆਣੀ ਹੈ ਤੁਹਾਨੂੰ, ਕਿਉਂਕਿ ਡਾਕਟਰ ਨੇ ਕਿਹਾ ਸੀ ਜਦੋਂ ਇਹ ਨੈਬੂਲਾਈਜ਼ਰ ਲਾਓ, ਨੈਬੂਲਾਈਜ਼ਰ ਹੁੰਦਾ ਹੈ, ਇਹ ਲਗਾਓਗੇ ਨਾ, ਇਸ ਤੋਂ ਤੁਹਾਨੂੰ ਖਾਂਸੀ ਜ਼ਿਆਦਾ ਆਏਗੀ। ਇਹਦੇ ਨਾਲ ਕੀ ਹੈ, ਜਿਹੜੀ ਖੁਰੀ ਹੋਏਗੀ ਉਹ ਡਰਨਾ ਨਹੀਂ ਗਾ, ਖਾਂਸੀ ਜ਼ਿਆਦਾ ਆਏਗੀ ਤੇ ਬਾਹਰ ਨਿਕਲੇਗੀ। ਬਲਗਮ ਕੱਢਣੀ ਆਪਾਂ ਬੇਸਿਕਲੀ। ਖੰਘਿਓ ਠੀਕ ਹੈ, ਡਰਿਓ ਨਾ ਖੰਘਣ ਤੋਂ, ਫਿਰ ਖੰਘਣ ਤੇ ਨਾ ਜ਼ੋਰ ਨਹੀਂ ਲੱਗੇਗਾ। ਮਤਲਬ ਖਾਂਸੀ ਤਾਂ ਆਣੀ ਹੈ, ਪਰ ਜੇ ਕਿ ਆਪਾਂ ਜ਼ੋਰ ਲਾ ਲਾ ਕੱਢਦੇ ਆ ਨਾ ਰੇਸ਼ਾ ਬਾਹਰ, ਇਹ ਹਲਕੀ ਹਲਕੀ ਖਾਂਸੀ ਨਾਲ ਵੀ ਰੇਸ਼ਾ ਬਾਹਰ ਨਿਕਲੇਗਾ। ਤੇ ਚਲੋ ਬਾਬਾ ਮਿਹਰ ਕਰੇ।
ਆਹ ਗੇਮ ਮੇਰੀ ਬੜੀ ਘੈਂਟ ਹੈ ਯਾਰ। ਮੈਂ ਅੱਜ ਵਰਲਡ ਕੱਪ ਦਾ ਪਹਿਲਾ ਮੈਚ ਜਿੱਤਿਆ ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਪਹਿਲਾ ਮੈਚ ਜਿੱਤਿਆ, 100 ਰਨਾਂ ਨਾਲ ਹਰਾਇਆ ਪਾਕਿਸਤਾਨ ਨੂੰ। ਇੱਥੇ ਬਦਲੇ ਪੂਰੇ ਕਰਨੇ ਨੇ ਆਪਾਂ ਬੈਠ ਕੇ। ਇੱਥੇ ਹੀ ਬੈਠ ਕੇ ਆਪਾਂ ਦੁਖੀ ਹੋਏ ਸੀ ਨਾ ਮੈਂ ਤੇ ਕਿਰਨ, ਹਨਾ? ਇੱਥੇ ਆਪਾਂ ਬਦਲੇ ਪੂਰੇ ਕਰਨੇ, ਟੈਨਸ਼ਨ ਨਾ ਲਓ।
ਹਾਂ।
ਆਹੋ, ਚਲੋ ਕਰ ਲਓ ਮਸ਼ੀਨ ਠੀਕ। ਕਿੰਨੂ ਹਟ ਜਾਓ, ਮੈਂ ਕਰ ਲੈਣਾ, ਛੱਡ ਦੋ।
ਹਾਂਜੀ। ਮੈਂ ਆ ਪੋਹਾ ਭਿਓ ਦਿੰਦੀ ਹਾਂ ਤੁਸੀਂ।
ਭਿਓ ਦੋ ਬਸ, ਮੈਂ ਬਣਾ ਦੇਣਾ।
ਇੱਕ ਮਿੰਟ।
ਨੇੜੇ ਨੇੜੇ ਨਾ ਭੁੜਕੋ ਮੇਰੇ।
ਹਾਂ ਹਾਂ।
ਹਾਂ।
ਸਮਾਨ ਮੰਮੀ ਕੋਲੋਂ ਕਟਵਾ ਕੇ।
ਤੇ ਫਿਰ ਮੰਮੀ ਤੋਂ ਹੀ ਕਟਵਾਉਣਾ ਸੀ ਸਮਾਨ।
ਤੇ ਕੜਾਈ 'ਚ ਕੜਛੀ ਮੈਂ ਮਾਰਤੀ।
ਸਮਾਨ ਮੰਮੀ ਨੇ ਕੱਟਤਾ। ਕੜਛੀ ਮਾਰਨ ਨਾਲ ਚਲੋ ਚੰਗੀ ਗੱਲ ਏ, ਮਾਰਤੀ ਤਾਂ। ਮੈਂ ਕਰ ਦੇਣਾ ਸਾਰਾ ਵਧੀਆ।
ਹੁਣ ਹੁਣ ਤੁਸੀਂ ਕਿਹਾ ਮੈਂ
ਹੁਣ ਪਾਸਤਾ ਬਣਾਵਾਂਗਾ। ਪਾਸਤਾ ਨਹੀਂ ਸੱਚ, ਪੋਹਾ।
ਨਿੰਬੂ ਵੀ ਚੋਂਦੇ ਹੋ।
ਨਿੰਬੂ, ਨਿੰਬੂ।
ਐਂਡ ਤੇ ਨਿਚੋੜਾਂਗੇ ਐਵੇਂ।
ਹੁਣ ਬਣਾਵਾਂਗੇ ਪੋਹਾ, ਕਿਉਂਕਿ ਮੰਮੀ ਦੀ ਤਾਂ ਹੋ ਗਈ ਤਬੀਅਤ ਸੈੱਟ, ਮੰਮੀ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਵੀ ਜਾਏ। ਕਿਰਨ ਦੀ ਵੀ ਨੱਕ ਜਿਹੜੀ ਵਗ ਰਹੀ ਸੀ ਉਹ ਬੰਦ ਹੋ ਚੁੱਕੀ ਏ, ਪਰ ਫਰਕ ਪੈ ਗਿਆ ਨਾ ਦਵਾਈ ਨਾਲ।
ਹਾਂ, ਫਰਕ ਪੈ ਗਿਆ ਮੈਨੂੰ।
ਮੈਨੂੰ ਪਤਾ ਸੀ ਉਸ ਦਵਾਈ ਨਾਲ ਫਰਕ ਪੈਣਾ, ਲੇਕਿਨ ਫਿਰ ਉਹ ਮੋਬਿਲਾਈਜ਼ਰ ਫਿਰ ਯੂਜ਼ ਕਰਾਂਗੇ ਅੱਜ ਆਪਾਂ।
ਉਹ ਬੈਸਟ ਚੀਜ਼ ਆ ਜੱਪੀ।
ਵਧੀਆ ਹੋ ਗਿਆ ਨਾ, ਉਹਦੇ ਨਾਲ ਫਰਕ ਪੈ ਗਿਆ ਨਾ।
ਗਲੇ ਵਾਸਤੇ ਵਧੀਆ ਵਾ।
ਗਲਾ ਠੀਕ ਹੋ ਗਿਆ, ਫਰਕ ਪਿਆ ਗਲੇ ਨੂੰ।
ਮਤਲਬ ਖਾਂਸੀ ਤਾਂ ਚਲੋ ਹੌਲੀ ਹੌਲੀ ਦੂਰ ਹੋਊਗੀ, ਬਟ ਜਿਹੜੀ ਉਹ ਬਹੁਤ ਜ਼ੋਰ ਦੀ ਵਾਲੀ ਖਾਂਸੀ ਸੀ, ਉਹ ਠੀਕ ਹੋ ਗਿਆ।
ਲੇਕਿਨ ਉਹ ਠੀਕ ਹੋ ਗਿਆ ਨਾ। ਫਿਰ ਅੱਜ ਫੇਰ ਕਰ ਲੈਣਾ ਦੋ ਕੁ ਵਾਰੀ ਹਨਾ ਮੋਬਿਲਾਈਜ਼ਰ ਨਾਲ।
ਜਿੰਨੇ ਦਿਨ ਦੀ ਦਿੱਤੀ ਹੁੰਦੀ ਡਾਕਟਰ ਨੇ।
ਹਾਂ, ਜਿੰਨੇ ਦਿਨ ਦੀ ਵੀ ਦਿੱਤੀ ਓਨੇ ਦਿਨ ਦੀ ਪੂਰੀ ਕਰੀਏ।
ਹਾਂ।
ਆਹੋ, ਕਿਉਂਕਿ ਉਹਦੇ ਨਾਲ ਠੀਕ ਹੋ ਜਾਏਗਾ। ਲੈ ਪਰ ਮੈਂ ਕਰਾਂ ਯਾਰ। ਆਏ ਹੋਏ, ਸ਼ਿਮਲਾ ਸ਼ਿਮਲਾ ਮਿਰਚਾਂ, ਖੁਸ਼ਬੂ ਹੀ ਬੜੀ ਘੈਂਟ ਆਉਂਦੀ ਯਾਰ ਸ਼ਿਮਲਾ ਮਿਰਚ ਦੀ।
ਹੈਂ।
ਕਰੋਨਾ ਆ ਗਿਆ ਲੱਗਦਾ ਫੇਰ, ਇਹ ਕਿਰਨ ਨੇ ਮਾਸਕ ਲਾ ਲਿਆ।
ਸਹੀ ਗੱਲ ਆ, ਕਰੋਨਾ ਦੇ ਟਾਈਮ ਤੇ ਮਾਸਕ ਲੱਗਦੇ ਹੁੰਦੇ ਸੀ ਨਾ, ਹੁਣ ਫੇਰ ਮਾਸਕ ਲੱਗ ਗਏ ਆ।
ਹੈਂ, ਉਸ ਤੋਂ ਬਾਅਦ ਹੁਣ ਲੱਗ ਫਿਰ ਤੁਹਾਡਾ ਤਾਂ ਜ਼ਰੂਰੀ ਹੈ ਖਾਂਸੀ ਕਰਕੇ ਨਾ।
ਫਿਰ ਖਾਂਸੀ ਜ਼ੁਕਾਮ ਕਰਕੇ ਫਿਰ ਕਾਕੇ ਨੂੰ ਫੀਡ ਕਰਾਉਣੀ ਹੁੰਦੀ ਹੈ, ਇਸ ਕਰਕੇ ਫਿਰ ਜ਼ਰੂਰੀ ਆ। ਨਾਲੇ ਤੁਸੀਂ ਵੀ ਘਰ ਦੇ ਵਿੱਚ, ਮੈਂ ਨਹੀਂ ਚਾਹੁੰਦੀ ਕਿ ਤੁਹਾਨੂੰ ਵੀ ਹੋ ਜਾਏ, ਸਾਡੇ ਮੇਰੇ ਤੋਂ ਸਾਰਿਆਂ ਨੂੰ, ਹਨਾ, ਕਿਉਂਕਿ ਇਹ ਕਮਿਊਨੀਕੇਬਲ ਡਿਜ਼ੀਜ਼ ਨੇ, ਇੱਕ ਦੂਜੇ ਤੋਂ ਫਿਰ ਹੋ ਜਾਂਦੀਆਂ ਨੇ।
ਹੂੰ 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 ਯਾ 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 ਯਾ।
ਮੈਂ ਚਾਹ ਬਣਾ ਲਵਾਂ ਨਾਲ ਨਾਲ।
ਸਹੀ ਗੱਲ ਹੈ, ਚਾਹ ਤੋਂ ਬਗੈਰ ਤਾਂ ਕੁਝ ਬਣਨੀ ਨਹੀਂ ਗੱਲ ਪੋਹੇ ਦੀ।
ਹਾਂ।
ਪੋਹਾ ਤੇ ਚਾਹ ਤੋਂ ਬਗੈਰ ਬੱਲੇ ਬੱਲੇ ਬੱਲੇ। ਲੋ ਜੀ, ਸਾਡੀਆਂ ਕੁਛ ਕਿਰਨ ਬਿਮਾਰ ਹੋਣ ਕਰਕੇ ਸਾਡੀਆਂ ਇੱਕ ਦੋ ਕੰਮ ਵੀਡੀਓਜ਼ ਹੋਰ ਰੁਕੀਆਂ ਹੋਈਆਂ ਨੇ, ਉਹ ਬਣਾਉਣੀਆਂ ਸੀ। ਉਹ ਜੋ ਕਿਰਨ ਨਹੀਂ ਬਣਾ ਸਕਦੇ ਨੇ, ਉਹ ਹੈਗੀ ਉਹ ਪ੍ਰਮੋਸ਼ਨਲ ਵੀਡੀਓ ਹੈ, ਮੇਕਅਪ ਦੀ ਪ੍ਰਮੋਸ਼ਨ ਵੀਡੀਓ ਕਰਨੀ ਹੈ ਕਿਸੇ ਇੱਕ ਬ੍ਰਾਂਡ ਦੀ, ਉਹ ਕਰ ਦੇਣਗੇ। ਇਹ ਕਹਿੰਦੇ, ਮੈਂ ਇਹਨਾਂ ਨੂੰ ਰੋਕਿਆ ਕੱਲ, ਮੈਂ ਕਿਹਾ ਨਾ ਨਾ ਤੁਸੀਂ ਨਾ ਕਰੋ, ਤੇ ਕਹਿੰਦੇ ਅੱਜ ਕਰ ਦਿੰਦੇ। ਮੈਂ ਰਹਿਣ ਦਿਓ, ਅੱਜ ਵੀ ਰਹਿਣ ਦਿਓ, ਠੀਕ ਹੋਵੋ ਪਹਿਲਾਂ ਪੂਰੀ ਤਰ੍ਹਾਂ ਫਿਰ ਬਾਕੀ ਦੇਖੋ, let's see. ਕਹਿੰਦੇ ਜਾਓ ਤੁਸੀਂ ਬੈਠੋ, ਮੈਂ ਕਰਦਾ।
ਮੈਂ ਇਹ 'ਚ ਦੁੱਧ ਪਾ ਦੇਵਾਂ ਫਿਰ?
ਮੇਰੇ ਤੋਂ ਨਹੀਂ ਪੈਂਦਾ ਦੁੱਧ, ਬੜਾ ਭਾਰੀ ਹੁੰਦਾ, ਚੱਕ ਕੇ ਲਿਆਉਣਾ ਪਏਗਾ, ਟੱਬ ਵੱਡਾ ਹੈ।
ਮੈਂ
ਦੁੱਧ ਪਾ ਦਾਂ ਕਹਿੰਦੇ ਮੈਂ।
ਉਬਾਲਾ ਆ ਰਿਹਾ ਨਾ ਚਾਹ ਨੂੰ, ਪਾ ਦੇਵਾਂ ਫਿਰ।
ਪੋਹਾ ਵਗੈਰਾ ਖਾ ਕੇ ਹੋ ਗਏ ਵਿਹਲੇ, ਤੇ ਹੁਣ ਮੈਂ ਇਬਾਦਤ ਨੂੰ ਤੇ ਮੰਮੀ ਨੂੰ ਛੱਤ ਦੇ ਟੈਰੇਸ ਤੇ ਛੱਡ ਕੇ ਆਵਾਂ। ਅੱਜ ਹਵਾ ਬਿਲਕੁਲ ਨਹੀਂ ਚੱਲ ਰਹੀ ਹੈਗੀ, ਉੱਤੇ ਧੁੱਪ ਪੂਰੀ ਹੈ। ਇਹਨਾਂ ਦੋਨਾਂ ਨੂੰ ਉੱਤੇ ਛੱਡ ਕੇ ਫਿਰ ਕਿਰਨ ਨੂੰ ਮੋਬਿਲਾਈਜ਼ਰ ਦੇ ਕੇ ਆਪਣੀ ਐਡੀਟਿੰਗ ਕਰਾਂਗਾ, ਫਿਰ ਮੈਂ ਆਪਣੇ ਕੰਮ ਕਰਨੇ ਨੇ, ਬੜੇ ਕੰਮ ਨੇ ਅੱਜ ਮੈਨੂੰ। ਫਿਰ ਇਹਨਾਂ ਦੋਨੋਂ ਛੱਡ ਕੇ ਆਉਂਦਾ, ਚਲੋ ਮੰਮੀ, ਕੈਰੀਕੋਟ ਲੈ ਕੇ ਜਾਣਾ ਨਾ ਇਹਦਾ? ਮੈਂ ਕੈਰੀਕੋਟ ਵਿੱਚ ਮੈਂ ਲੈ ਕੇ ਜਾਣਾ, ਤੁਸੀਂ ਚੱਲੋ। ਚਲੀਏ ਫਿਰ ਆਪਾਂ ਉੱਪਰ ਛੱਤ ਤੇ। ਤੁਸੀਂ ਨਹੀਂ ਜਾਣੇ? ਤੁਸੀਂ ਪਹਿਲਾਂ ਮੋਬਿਲਾਈਜ਼ਰ ਲੈ ਲਓ, ਦਵਾਈ ਦਵਾਈ ਲਗਾ ਲਓ ਨਾ।
ਬਾਅਦ ਜਾਣੀ।
ਫਿਰ ਮੈਂ ਵੀ ਚੱਲਦਾ, ਮੈਂ ਆਪਣੇ ਲੈਪਟਾਪ ਚਾਰਜਿੰਗ ਲਾ ਦਿੰਦਾ, ਫਿਰ ਉੱਪਰ ਜਾ ਕੇ ਕੰਮ ਕਰ ਲਾਂਗੇ, ਹਨਾ। ਲਓ ਜੀ, ਲਾਤਾ ਸੈਟਅਪ ਮੰਜੇ ਦਾ, ਕੈਰੀਕੋਟ ਵੀ ਇੱਥੇ। ਹੁਣ ਇਹ ਸਾਰਾ ਦਿਨ ਧੁੱਪੇ ਬੈਠੋਗੇ। ਵਾਲ ਖਿਲਾਰ ਲਏ ਮੇਰੀ ਮੰਮੀ ਨੇ, ਅੜਕਾਰ ਮਾਰ ਲਿਆ ਵੱਡਾ ਸਾਰਾ। ਆਹ ਸਾਡਾ ਟੈਰੇਸ, ਧੁੱਪਾਂ ਵਾਧੂ ਇੱਥੇ, ਖੁੱਲ੍ਹ ਕੇ ਧੁੱਪ ਪੈਂਦੀ ਹੈ। ਮੰਮੀ ਨੇ ਤੇ ਸਲਾਈਆਂ ਬੁਣੀ ਜਾਣੀਆਂ ਨੇ। ਇਹ ਬਾਅਦ ਨੂੰ ਥੋੜ੍ਹਾ ਜਿਹਾ ਘੁਮਾ ਦਿਓ ਮੰਮੀ, ਮਤਲਬ ਮੂੰਹ ਛੱਡ ਕੇ, ਮੂੰਹ ਤੇ ਧੁੱਪ ਨਾ ਪਵੇ ਬਸ।
ਕਿੱਧਰ?
ਹਾਂ ਬਸ ਮੈਂ ਆ ਗਿਆ ਥੋੜ੍ਹੀ ਦੇਰ ਤੱਕ।
ਮੈਂ ਖੋਲਦਾ।
ਹਾਂ, ਖੋਲ ਦੋ, ਹਵਾ ਨਾ ਪਵੇ ਬਸ, ਧਿਆਨ ਰੱਖਿਓ।
ਹਵਾ ਤਾਂ ਹੈ ਹੀ ਨਹੀਂ ਕੋਈ।
ਬਸ ਹੁਣ ਮੈਂ ਥੱਲੇ ਕਿਰਨ ਨੂੰ ਉਹ ਮੋਬਿਲਾਈਜ਼ਰ ਲਾ ਕੇ ਦੇ ਦਾਂ ਤੇ ਕੰਮ ਕਰੀਏ ਫਿਰ ਖਿੱਚ ਕੇ। ਠੰਡ ਹੋ ਗਈ ਹੁਣ, ਥੱਲੇ ਠੰਡ ਹੈ, ਹੁਣ ਉੱਪਰ ਨਹੀਂ। ਹਾਂਜੀ, ਹੋਏ ਨਹੀਂ ਫ੍ਰੀ? ਹੋਏ ਭਾਂਡੇ ਮੈਂ ਕਿਹਾ ਸੀ ਮੈਂ ਧੋ ਦੂੰਗਾ ਯਾਰ।
ਨਹੀਂ ਨਹੀਂ, ਗਰਮ ਪਾਣੀ ਨਾਲ ਧੋਣੇ, ਮੈਂ ਕਿਹੜਾ ਠੰਡੇ ਪਾਣੀ ਨਾਲ।
ਕੀ ਗੱਲ? ਨਹੀਂ ਨਹੀਂ ਵਾਲੀ ਕਿਹੜੀ ਗੱਲ ਹੈ?
ਗੀਜ਼ਰ ਚੱਲਦਾ।
ਪਾਣੀ ਗੀਜ਼ਰ ਚੱਲ ਰਿਹਾ?
ਹਾਂ।
ਮੈਂ ਪਾਵਾਂ ਦਵਾਈ ਕਿ ਰੁਕ ਜਾਣੇ?
2 ਮਿੰਟ ਰੁਕ ਜਾ।
ਚਲੋ ਮੈਂ ਰੁਕ ਜਾਣਾ ਫਿਰ। ਯਾਰ ਜੋ ਵੀ ਜਿਵੇਂ ਵੀ ਹੈ, ਘਰ ਦੇ ਵਿੱਚ ਕੋਈ ਬੰਦਾ ਬਿਮਾਰ ਨਹੀਂ ਹੋਣਾ ਚਾਹੀਦਾ, ਸਹੀ ਗੱਲ ਹੈ, ਕਿਉਂਕਿ ਘਰ ਦੀ ਜਿਹੜੀ ਰੌਣਕ ਜਿਹੀ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਕੰਮ ਬੜਾ ਇਫੈਕਟ ਕਰਦਾ ਹੈ। ਇੱਕ ਉਹ ਬੰਦੇ ਦੀ ਜਿਹੜੀ ਸਿਹਤ ਖਰਾਬ ਹੁੰਦੀ ਹੈ, ਉਹ ਵੈਸੇ ਮਨ ਨੂੰ ਕੁਛ ਹੁੰਦਾ ਰਹਿੰਦਾ ਵੀ ਕਿਉਂ ਬਿਮਾਰ ਹੈ, ਠੀਕ ਹੋਵੇ ਜਲਦੀ, ਹੈ ਨਾ। ਤੇ ਇਸ ਕਰਕੇ ਪਰਮਾਤਮਾ ਨੂੰ ਅਰਦਾਸ ਹੈ ਕਿਰਨ ਜਲਦੀ ਠੀਕ ਹੋ ਜਾਣ। ਇਹ ਹਟਦੇ ਨਹੀਂ, ਹਲੇ ਵੀ ਪਾਣੀ 'ਚ ਹੱਥ ਮਾਰੀ ਜਾਂਦੇ ਨੇ।
ਸਿੱਧਾ ਕਹੋ ਮੈਂ ਘਰ ਦੀ ਰੌਣਕ ਆ।
ਆਬਵੀਅਸਲੀ ਤੁਸੀਂ ਹੋ ਹੀ ਘਰ ਦੀ ਰੌਣਕ ਹੋ।
ਮੇਰੇ ਬਿਨਾਂ ਸੁੰਨੇ ਹੋ ਜਾਂਦੇ ਤੁਸੀਂ।
ਹਾਂ, ਬਿਲਕੁਲ ਸਹੀ ਗੱਲ ਹੈ, ਸੱਚ ਹੈ, ਝੂਠ ਕੀ ਹੈ ਬਈ।
ਮੈਂ ਜ਼ਿਆਦਾ ਬੋਲਦੀ, ਰੌਲਾ ਪਾਉਂਦੀ ਆ ਨਾ।
ਸਹੀ ਗੱਲ ਹੈ, ਸਾਰਾ ਦਿਨ ਕਿਰਨ ਬੋਲਦੇ ਰਹਿੰਦੇ ਨੇ ਨਾ, ਟੈਂ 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 ਲਾਈ ਰੱਖਦੇ ਨੇ, ਕੁਛ ਨਾ ਕੁਛ ਭੜਥੂ ਪਾਈ ਰੱਖਦੇ ਨੇ, ਉਹ ਵਧੀਆ ਲੱਗਦਾ।
ਹਾਂ।
2-3 ਦਿਨ ਤੋਂ ਸ਼ਾਂਤ ਨੇ ਉਹ, ਫਿਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕੀ ਹੋ ਰਿਹਾ। ਨਾ ਕਿਤੇ ਜਾਣ ਪਲਾਨ ਬਣਾਏ ਹੋਏ ਸੀ ਕਿਤੇ ਆਉਣ ਵੀ ਥੋੜ੍ਹਾ ਦਿਨ ਜੇ ਠੀਕ ਹੋ ਗਏ ਨੇ ਵੀ ਕਿਤੇ ਜਾਵਾਂਗੇ ਇੱਧਰ ਉੱਧਰ, ਉਹ ਸਾਰਾ ਠੱਪ ਹੋ ਗਿਆ। ਹੁਣ ਪਾਪਾ ਨੇ 2-3 ਦਿਨਾਂ ਤੱਕ ਆਉਣਾ, ਫਿਰ ਦੇਖਦੇ ਹਾਂ ਕਿਤੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾ ਕੇ, ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਚਲੀਏ, ਉੱਥੇ ਹੀ ਚੱਲਦੇ ਹਾਂ, ਹਨਾ, ਉੱਥੇ ਦਾ ਬਣਾਉਂਦੇ ਹਾਂ ਪ੍ਰੋਗਰਾਮ।
ਦੇਖਦੇ ਆਂ।
ਅਤੇ ਬਾਕੀ ਇੱਧਰ ਲੋਕਲ ਵੀ ਬੜੇ ਦੋ ਦੋ ਚਾਰ ਕੰਮ ਨੇ, ਉੱਥੇ ਵੀ ਜਾਣੇ ਨੇ, ਹੈ ਨਾ। ਇਹ ਸਾਰੇ ਕੰਮ ਨਿਬੜ ਜਾਣਗੇ, ਹੈ ਨਾ। ਅਤੇ ਹੁਣ ਮੈਂ ਇੱਕ ਕੰਮ ਕਰਦਾ, ਮੈਂ ਆਪਣਾ ਲੈਪਟਾਪ ਛੱਤ 'ਤੇ ਹੀ ਲੈ ਜਾਂਦਾ, ਆਰਾਮ ਦੇ ਨਾਲ ਉੱਤੇ ਬਹਿ ਕੇ ਕੰਮ ਕਰਦਾ। ਕੰਮ ਤਾਂ ਕਰਨਾ ਹੀ ਆ, ਧੁੱਪੇ ਬਹਿ ਕੇ, ਥੱਲੇ ਬੈਠ ਕੇ। ਕੱਲ੍ਹ ਵੀ ਮੈਂ ਕੰਮ ਕਰਦਾ ਰਿਹਾ ਠੰਡੇ 'ਚ, ਇਹ ਧੁੱਪਾਂ ਸੇਕ ਕੇ ਆਏ ਨੇ। ਮੈਂ ਵਧੀਆ ਕੀਤਾ ਮੈਂ ਕੱਲ੍ਹ ਨਹੀਂ ਗਿਆ, ਮੈਂ ਵੀ ਬਿਮਾਰ ਹੋ ਜਾਂਦਾ, ਠੰਡ ਲਾਈ ਜਾਂਦੀ ਉੱਪਰ।
ਕਿਉਂ?
ਅੱਜ ਦਵਾਈ ਪਾ ਦਾਂ ਹੁਣ ਤੁਹਾਡੀ?
ਮੇਰੀ ਦਵਾਈ ਪਾ ਦੋ ਹੁਣ।
ਲਓ ਜੀ। ਆਹ ਹੁੰਦਾ ਆਕਸੀਜਨ ਜੀ ਵਾਲਾ, ਇੱਥੋਂ ਫਿਲਟਰ ਹੋ ਕੇ ਹਵਾ ਜੀ ਆਉਂਦੀ ਹੈ ਤੇ ਹਵਾ ਪ੍ਰੈਸ਼ਰ ਮਾਰਦੀ ਉਹਨੂੰ ਤੇ ਉਹ ਭਾਫ ਬਣ ਕੇ ਇਹਦੇ 'ਚ ਜਾਂਦਾ ਹੈ।
ਹੁਣ ਚ ਜਿਹੜੀ ਮੈਡੀਸਨ ਜੀ ਦਿੱਤੀ ਆ ਡਾਕਟਰ ਨੇ, ਉਹ ਇਹਦੇ ਚ ਪਾਣਗੇ। ਡਾਕਟਰ ਨੇ ਮੈਨੂੰ ਖਾਣ ਵਾਸਤੇ ਮੈਡੀਸਨ ਘੱਟ ਦਿੱਤੀ ਆ। ਡਾਕਟਰ ਕਹਿੰਦੇ ਇਹ ਚੀਜ਼ ਲਓ, ਇਹਦੇ ਨਾਲ ਤੁਸੀਂ
ਗਲਾ ਬਲਗਮ ਛੇਤੀ ਖਤਮ ਹੋਏਗੀ ਗਲੇ ਦੀ, ਕਿਉਂਕਿ ਉਹਦੇ
ਹਾਂ, ਨਹੀਂ ਤਾਂ ਜੇ ਸਟਰੋਂਗ ਦਿੰਦੇ ਉਹਨੇ ਬਲਗਮ ਨੂੰ ਉਹ ਕਰ ਦਿੰਦੀ ਹੈ ਨਾ, ਅੰਦਰ ਹੀ ਉਹ ਕਰ ਦੇ।
ਸੁਕਾ ਦਿੰਦੀ, ਅੰਦਰ ਹੀ ਸੁੱਕ ਜਾਂਦੀ ਬਲਗਮ।
ਹਾਂ,
ਖਾਂਸੀ ਤਾਂ ਰੁਕ ਜਾਂਦੀ ਹੈ ਲੇਕਿਨ ਉਹ ਸਿਰ ਨੂੰ ਚੜ ਜਾਂਦੀ ਫਿਰ।
ਸਿਰ ਨੂੰ ਚੜ੍ਹਦੀ ਹੈ। ਡਾਕਟਰ ਕਹਿੰਦੇ ਜੇ ਨਾ ਹੀ ਫਰਕ ਪਊਗਾ ਤਾਂ ਫਿਰ ਮੈਂ ਦਵਾਈ ਦੂਜੀ ਦਊਂਗਾ, ਪਰ ਫਿਲਹਾਲ ਮੇਰਾ ਫਸਟ ਮੈਥਡ ਜਿਹੜਾ ਕਹਿੰਦਾ ਮੈਂ ਇਹੋ ਹੀ ਦਊਂਗਾ ਤੁਹਾਨੂੰ।
ਫਿਰ ਨਾ ਦੋ ਤਿੰਨ ਬੂੰਦਾਂ ਪਾਣੀ ਦੀਆਂ।
ਹਾਂ,
ਆਹ ਦੇਖੋ ਭਰ ਗਿਆ, ਇਹਦੇ ਸਾਰੀ ਭਾਫ ਬਣ ਕੇ ਗਲੇ 'ਚ ਅੰਦਰ ਜਾਊਗੀ।
ਪਾਣੀ ਦੀਆਂ ਬੂੰਦਾਂ, ਹੁਣ ਪਾਣੀ ਲੈ ਜਾ ਇੱਕ ਮਿੰਟ। ਹੁਣ ਇਹ 'ਚ ਥੋੜਾ ਜਿਹਾ ਪਾਣੀ ਮਿਕਸ ਕਰਨਾ ਬਸ।
ਬਸ।
ਹੁਣ ਰੈਡੀ ਹੈ ਮੇਰੀ ਮੈਡੀਸਨ।
ਆ ਰਾਹਤ ਆ ਜੀ।
ਹਾਂ,
ਆਕਸੀਜਨ ਮਾਸਕ, ਆ ਜਾਓ ਜੀ, ਲਗਾਓ ਲਗਾਓ ਲਗਾਓ, ਬਹਿ ਜਾਓ ਆਰਾਮ।
ਇਹਨੂੰ ਲਾ ਕੇ ਤੇ ਇੰਝ ਲੱਗਦਾ ਜਿੱਦਾਂ ਬੜਾ ਬਿਮਾਰ ਹੁੰਦਾ ਬੰਦਾ।
ਸਹੀ ਗੱਲ ਹੈ। ਹਾਂ ਮਸ਼ੀਨ ਜੀ ਇੱਥੋਂ ਚਲ।
ਇਹ ਸਹੀ ਸੀ, ਇੱਧਰ ਸੀ।
ਹਾਂ, ਇਦਾਂ ਹੀ ਇਦਾਂ ਹੀ ਹੈ।
ਇੱਕ ਮਿੰਟ ਪਹਿਲਾਂ ਮੈਂ
ਲਗਾ ਲਓ, ਆਰਾਮ ਨਾਲ ਲਗਾ ਲਓ। ਚਲਾਵਾਂ, ਔਨ ਕਰਾਂ? ਮੂੰਹ ਖੋਲ ਕੇ ਸਾਹ ਲੈਣਾ, ਠੀਕ ਹੈ?
ਹਾਂ ਹਾਂ
ਚੱਲ ਪਿਆ। ਹੁਣ ਬੋਲਿਓ ਨਾ, ਥੋੜੀ ਦੇਰ ਬੈਠੇ ਰਹੋ।
ਠੀਕ ਆ,
ਚਲੋ ਦੋਸਤੋ, ਜਦ ਤੱਕ ਕਿਰਨ ਲੈਂਦੇ ਨੇ ਮੈਡੀਸਨ, ਤੇ ਆਪਾਂ ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਸਾਨੂੰ ਦਿਓ ਇਜਾਜ਼ਤ, ਬਾਏ ਬਾਏ।
Bye bye.